ਬਿਹਾਗੜਾ ਮਹੱਲਾ ਪੰਜਵਾਂ ਛੰਤ। ਸੁਨੋ ਬੇਨੰਤੀਆ ਸੁਆਮੀ ਮੇਰੇ ਰਾਮ। ਕੋਟਿ ਅਪਰਾਧ ਭਰੇ ਭੀ ਤੇਰੇ ਚੇਰੇ ਰਾਮ। ਸੁਨੋ ਬੇਨੰਤੀਆ ਸੁਆਮੀ ਮੇਰੇ ਰਾਮ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਬਿਹਾਗੜਾ ਦੇ ਵਿੱਚ ਅੰਗ 547 ਦੇ ਉੱਪਰ ਸੋ ਆਪਣੇ ਛੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸੁਨੋ ਬੇਨੰਤੀਆ ਸੁਆਮੀ ਮੇਰੇ ਰਾਮ। ਹੇ ਮੇਰੇ ਸੁਆਮੀ ਜੀ, ਹੇ ਮੇਰੇ ਰਾਮ ਜੀ, ਸਾਡੀ ਇੱਕ ਅਰਦਾਸ ਬੇਨਤੀ, ਜੋਦੜੀ ਫਰਿਆਦ ਸੁਣਨੀ ਕਰੋ। ਕਿਹੜੀ? ਮਹਾਰਾਜ ਕਹਿੰਦੇ, ਕੋਟਿ ਅਪਰਾਧ ਭਰੇ ਭੀ ਤੇਰੇ ਚੇਰੇ ਰਾਮ। ਕੋਟ ਅਪਰਾਧ ਭਰੇ, ਅਰਥਾਤ ਕਿ ਬੇਸ਼ੱਕ ਅਸੀਂ ਕਰੋੜਾਂ ਹੀ ਅਪਰਾਧਾਂ ਦੇ ਨਾਲ, ਐਬਾਂ ਔਗਣਾਂ ਵਿਕਾਰਾਂ ਦੇ ਨਾਲ, ਗੁਨਾਹਾਂ ਦੇ ਨਾਲ ਭਰੇ ਪਏ ਹਾਂ, ਪਰੰਤੂ ਇਸ ਦੇ ਬਾਵਜੂਦ ਵੀ ਮਹਾਰਾਜ ਕਹਿੰਦੇ ਭੀ ਤੇਰੇ ਚੇਰੇ ਰਾਮ, ਫੇਰ ਵੀ ਅਸੀਂ ਤੇਰੇ ਚੇਲੇ ਹਾਂ ਹੇ ਰਾਮ ਜੀ। ਕਹਿੰਦੇ, ਦੁਖ ਹਰਨ ਕਿਰਪਾ ਕਰਨ ਮੋਹਨ ਕਲ ਕਲੇਸਹ ਭੰਜਨਾ। ਸਰਨ ਤੇਰੀ ਰਖ ਲੇਹੁ ਮੇਰੀ ਸਰਬ ਮੈ ਨਿਰੰਜਨਾ। ਦੁਖ ਹਰਨ ਕਿਰਪਾ ਕਰਨ ਮੋਹਨ, ਸਾਡੇ ਦੁੱਖਾਂ ਨੂੰ ਦੂਰ ਕਰਨੇ ਵਾਲੇ ਅਤੇ ਸਾਡੇ ਤੇ ਕਿਰਪਾ ਕਰਨੇ ਵਾਲੇ ਹੈ ਮਨ ਨੂੰ ਮੋਹ ਲੈਣ ਵਾਲੇ ਮੋਹਨ ਜੀ। ਕਲ ਕਲੇਸਹ ਭੰਜਨਾ, ਤੁਸੀਂ ਸਾਡੇ ਸਾਰੇ ਕਲਾ ਕਲੇਸ਼ਾਂ ਨੂੰ, ਦੁੱਖਾਂ ਤਕਲੀਫਾਂ ਨੂੰ ਭੰਜਨ ਵਾਲੇ ਜੇ, ਨਾਸ਼ ਕਰਨੇ ਵਾਲੇ ਜੇ। ਕਹਿੰਦੇ, ਸਰਨ ਤੇਰੀ ਰਖ ਲੇਹੁ ਮੇਰੀ ਸਰਬ ਮੈ ਨਿਰੰਜਨਾ। ਸਰਨ ਤੇਰੀ ਰਖ ਲੇਹੁ ਮੇਰੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਤੁਹਾਡੇ ਚਰਨਾਂ 'ਚ ਡਿੱਗੇ ਹਾਂ। ਰਖ ਲੇਹੁ ਮੇਰੀ, ਤੁਸੀਂ ਸਾਡੀ ਲਾਜ ਪਤ ਰੱਖਣੀ ਕਰੋ ਪਾਤਸ਼ਾਹ ਜੀ। ਸਰਬ ਮੈ ਨਿਰੰਜਨਾ ਹੈ ਸਰਬਮਈ, ਅਰਥਾਤ ਸਰਬ ਵਿਆਪੀ, ਨਿਰੰਜਨ ਮਾਇਆ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ ਜੀ, ਸਾਡੀ ਲਾਜ ਪਤ ਰੱਖਣੀ ਕਰੋ। ਕਹਿੰਦੇ, ਸੁਨਤ ਪੇਖਤ ਸੰਗ ਸਭ ਕੈ ਪ੍ਰਭ ਨੇਰਹੂ ਤੇ ਨੇਰੇ।
ਅਰਦਾਸ ਨਾਨਕ ਸੁਨ ਸੁਆਮੀ, ਰਖ ਲੇਹੁ ਘਰ ਕੇ ਚੇਰੇ। ਸੁਨਤ ਪੇਖਤ ਸੰਗ ਸਭ ਕੈ, ਉਹ ਅਕਾਲ ਪੁਰਖ ਵਾਹਿਗੁਰੂ ਸੁਣਦਾ ਵੀ ਹੈ, ਵੇਖਦਾ ਵੀ ਹੈ, ਸਾਰਿਆਂ ਦੇ ਅੰਗ ਸੰਗ ਹੈ। ਮਹਾਰਾਜ ਕਹਿੰਦੇ, ਪ੍ਰਭ ਨੇਰਹੂ ਤੇ ਨੇਰਿਓ, ਪ੍ਰਭੂ ਜੀ, ਸੁਆਮੀ ਜੀ, ਮਾਲਕ ਜੀ ਨੇੜੇ ਤੋਂ ਵੀ ਨੇੜੇ ਹੈ। ਕਹਿੰਦੇ, ਅਰਦਾਸ ਨਾਨਕ ਸੁਨ ਸੁਆਮੀ, ਰਖ ਲੇਹੁ ਘਰ ਕੇ ਚੇਰੇ। ਅਰਦਾਸ ਨਾਨਕ ਸੁਨ ਸੁਆਮੀ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਸੁਆਮੀ ਜੀ, ਹੇ ਮਾਲਕ ਜੀ, ਸਾਡੀ ਅਰਦਾਸ ਬੇਨਤੀ, ਜੋਦੜੀ ਫਰਿਆਦ ਸੁਣਨੀ ਕਰ। ਕਿ ਮਹਾਰਾਜ ਕਹਿੰਦੇ, ਰਖ ਲੇਹੁ ਘਰ ਕੇ ਚੇਰੇ, ਸਾਡੀ ਰੱਖਿਆ ਕਰਨੀ ਕਰੋ, ਅਸੀਂ ਤੁਹਾਡੇ ਘਰ ਦੇ ਚੇਲੇ ਹਾਂ, ਦਾਸ ਹਾਂ, ਨੌਕਰ ਹਾਂ ਪਾਤਸ਼ਾਹ ਜੀ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਤੂੰ ਸਮਰੱਥ ਸਦਾ ਹਮ ਦੀਨ ਭਿਖਾਰੀ ਰਾਮ। ਮਾਇਆ ਮੋਹ ਮਗਨ ਕੱਢ ਲੇਹੁ ਮੁਰਾਰੀ ਰਾਮ। ਤੂੰ ਸਮਰੱਥ ਸਦਾ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਤੇ ਸਦਾ ਹੀ ਸਾਰਾ ਕੁਝ ਕਰਨ ਦੇ ਸਮਰੱਥ ਹੈ, ਯੋਗ ਹੈ। ਔਰ ਪਾਤਸ਼ਾਹ ਕਹਿੰਦੇ, ਹਮ ਦੀਨ ਭਿਖਾਰੀ ਰਾਮ, ਅਸੀਂ ਤੇ ਗਰੀਬ ਭਿਖਾਰੀ ਦੇ ਤੁੱਲ ਆਂ, ਤੇਰੇ ਦਰ ਦੇ ਮੰਗਤੇ ਆਂ, ਹੇ ਰਾਮ ਜੀ। ਕਹਿੰਦੇ, ਮਾਇਆ ਮੋਹ ਮਗਨ ਕੱਢ ਲੇਹੁ ਮੁਰਾਰੀ ਰਾਮ। ਮਾਇਆ ਮੋਹ ਮਗਨ, ਅਰਥਾਤ ਕਿ ਅਸੀਂ ਮਾਇਆ ਦੇ ਮੋਹ ਦੇ ਵਿੱਚ ਗਲਤਾਨ ਹਾਂ, ਮਗਨ ਹਾਂ, ਡੁੱਬੇ ਹੋਏ ਹਾਂ ਪਾਤਸ਼ਾਹ ਜੀ, ਕੱਢ ਲੇਹੁ ਮੁਰਾਰੀ ਰਾਮ। ਹੇ ਮੁਰਾਰੀ ਜੀ, ਹੇ ਰਾਮ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਸਾਨੂੰ ਮਾਇਆ ਦੇ ਮੋਹ ਚੋਂ ਕੱਢਣਾ ਕਰੋ ਜੀ। ਸੋ ਮਹਾਰਾਜ ਕਹਿੰਦੇ, ਲੋਭ ਮੋਹ ਵਿਕਾਰ ਬਾਧਿਓ, ਅਨਿਕ ਦੋਖ ਕਮਾਵਨੇ। ਅਲਿਪਤ ਬੰਧਨ ਰਹਿਤ ਕਰਤਾ, ਕੀਆ ਆਪਣਾ ਪਾਵਨੇ। ਲੋਭ ਮੋਹ ਵਿਕਾਰ ਬਾਧਿਓ, ਲੋਭ ਦੇ ਬੱਧੇ ਹੋਏ ਹਾਂ ਪਾਤਸ਼ਾਹ ਜੀ ਅਸੀਂ, ਮੋਹ ਦੇ ਬੱਧੇ ਹੋਏ ਹਾਂ, ਵਿਕਾਰਾਂ ਦੇ ਬੱਧੇ ਹੋਏ ਹਾਂ, ਐਬਾਂ ਔਗਣਾਂ ਦੇ। ਅਨਿਕ ਦੋਖ ਕਮਾਵਨੇ। ਮਹਾਰਾਜ ਕਹਿੰਦੇ, ਅਨੇਕਾਂ ਹੀ ਪਾਪਾਂ ਨੂੰ ਕਮਾਉਣੇ ਹਾਰੇ ਹਾਂ ਅਸੀਂ ਪਾਤਸ਼ਾਹ ਜੀ। ਅਲਿਪਤ ਬੰਧਨ ਰਹਿਤ ਕਰਤਾ, ਕੀਆ ਆਪਣਾ ਪਾਵਨੇ।
ਉਹ ਅਕਾਲ ਪੁਰਖ ਵਾਹਿਗੁਰੂ ਤੇ ਅਲਿਪਤ ਅਥਵਾ ਨਿਰਲੇਪ ਹੈ। ਮਹਾਰਾਜ ਕਹਿੰਦੇ ਉਸ ਨੂੰ ਕਾਸੇ ਦੀ ਵੀ ਲੇਪ ਨਹੀਂ ਲੱਗਦੀ। ਬੰਧਨ ਰਹਿਤ ਕਰਤਾ, ਉਹ ਬੰਧਨਾਂ ਤੋਂ ਰਹਿਤ ਹੈ ਕਰਤਾ ਪੁਰਖ ਅਕਾਲ ਪੁਰਖ। ਕੀਆ ਆਪਣਾ ਪਾਵਨੇ, ਅਸੀਂ ਤੇ ਆਪਣੇ ਕੀਤੇ ਕਰਮਾਂ ਦਾ ਫਲ ਹੀ ਪਾਉਂਦੇ ਹਾਂ ਪਾਤਸ਼ਾਹ ਜੀ, ਕੀਤੇ ਗੁਨਾਹਾਂ ਦਾ ਫਲ ਹੀ ਭੋਗਦੇ ਹਾਂ ਅਸੀਂ ਤੇ ਆਪਣੇ। ਕਹਿੰਦੇ ਕਰ ਅਨੁਗ੍ਰਹ ਪਤਿਤ ਪਾਵਨ ਬਹੁ ਜੋਨ ਭ੍ਰਮਤੇ ਹਾਰੀ। ਬਿਨਵੰਤ ਨਾਨਕ ਦਾਸ ਹਰਿ ਕਾ ਪ੍ਰਭ ਜੀਅ ਪ੍ਰਾਨ ਆਧਾਰੀ। ਕਰ ਅਨੁਗ੍ਰਹ ਪਤਿਤ ਪਾਵਨ, ਹੇ ਪਤਿਤਾਂ ਨੂੰ ਪਾਵਨ ਕਰਨੇ ਵਾਲੇ, ਮਲੀਨਾਂ ਨੂੰ ਸ਼ੁੱਧ ਕਰਨੇ ਵਾਲੇ, ਸਾਡੇ ਤੇ ਅਨੁਗ੍ਰਹ ਅਰਥਾਤ ਕਿਰਪਾ ਕਰਨੀ ਕਰੋ। ਬਹੁ ਜੋਨ ਭ੍ਰਮਤੇ ਹਾਰੀ। ਹੁਣ ਮੈਂ ਜੀਵ ਰੂਪੀ ਇਸਤਰੀ ਬਹੁਤ ਸਾਰੀਆਂ ਜੋਨੀਆਂ ਦੇ ਵਿੱਚ ਭਰਮਦੀ ਹੋਈ, ਭਟਕਦੀ ਹੋਈ ਹੰਭ ਹਾਰ ਚੁੱਕੀ ਹਾਂ ਪਾਤਸ਼ਾਹ ਜੀ। ਹੁਣ ਸਾਡੇ ਤੇ ਕਿਰਪਾ ਕਰਨੀ ਕਰੋ ਪਤਿਤ ਪਾਵਨ ਜੀ। ਕਹਿੰਦੇ ਬਿਨਵੰਤ ਨਾਨਕ ਦਾਸ ਹਰਿ ਕਾ ਪ੍ਰਭ ਜੀਅ ਪ੍ਰਾਨ ਆਧਾਰੀ। ਬਿਨਵੰਤ ਨਾਨਕ ਦਾਸ ਹਰਿ ਕਾ, ਬੇਨਤੀਆਂ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹਰ ਥਾਂ ਵਿਆਪਕ ਹਰੀ ਜੀ, ਅਸੀਂ ਤੁਹਾਡੇ ਦਾਸ ਹਾਂ, ਤੁਹਾਡੇ ਚਾਕਰ ਹਾਂ, ਗੁਲਾਮ ਹਾਂ। ਪ੍ਰਭ ਜੀਅ ਪ੍ਰਾਨ ਆਧਾਰੀ, ਹੇ ਪ੍ਰਭੂ ਜੀ, ਸੁਆਮੀ ਜੀ, ਮਾਲਕ ਜੀ, ਤੁਸੀਂ ਸਾਡੇ ਜੀਅ ਅਥਵਾ ਰੂਹ ਅਤੇ ਪ੍ਰਾਣਾਂ ਦੇ ਆਧਾਰ ਜੇ, ਓਟ ਆਸਰਾ ਜੇ। ਸੋ ਅੱਗੋਂ ਆਪਣੇ ਛੰਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਹਨ। ਕਹਿੰਦੇ ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ ਰਾਮ। ਪਾਲਹਿ ਅਕਿਰਤ ਘਨਾ ਪੂਰਨ ਦ੍ਰਿਸ਼ਟ ਤੇਰੀ ਰਾਮ। ਤੂੰ ਸਮਰੱਥ ਵੱਡਾ ਹੈ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਸਾਰਾ ਕੁਝ ਕਰਨ ਦੇ ਸਮਰੱਥ ਹੈ, ਯੋਗ ਹੈ, ਬਹੁਤ ਵੱਡਾ ਹੈ ਪਾਤਸ਼ਾਹ ਜੀ। ਮੇਰੀ ਮਤ ਥੋਰੀ ਰਾਮ, ਮੇਰੀ ਅਕਲ ਬੁੱਧ, ਮੇਰੀ ਮਤ ਹੀ ਥੋੜੀ ਹੈ, ਮੇਰੀ ਬੁੱਧ ਹੀ ਹੋਛੀ ਹੈ। ਕਹਿੰਦੇ ਪਾਲਹਿ ਅਕਿਰਤ ਘਨਾ ਪੂਰਨ ਦ੍ਰਿਸ਼ਟ ਤੇਰੀ ਰਾਮ। ਪਾਲਹਿ ਅਕਿਰਤ ਘਨਾ, ਤੂੰ ਤੇ ਸਾਡੇ ਵਰਗੇ ਨਸ਼ੁਕਰਿਆਂ ਨੂੰ ਵੀ ਪਾਲਦਾ ਹੈ, ਕਿਰਤ ਘਣਾ ਨੂੰ, ਲੂਣ ਹਰਾਮੀਆਂ ਨੂੰ ਪਾਲਦਾ ਹੈ। ਪੂਰਨ ਦ੍ਰਿਸ਼ਟ ਤੇਰੀ ਰਾਮ, ਤੁਹਾਡੀ ਕਿਰਪਾ ਰੂਪ ਦ੍ਰਿਸ਼ਟੀ ਮਹਾਰਾਜ ਜੀ ਪੂਰਨ ਹੈ ਰਾਮ ਜੀ। ਕਹਿੰਦੇ ਅਗਾਧ ਬੋਧ ਅਪਾਰ ਕਰਤੇ ਮੋਹਿ ਨੀਚ ਕਛੂ ਨਾ ਜਾਣਾ। ਰਤਨ ਤਿਆਗ ਸੰਗ੍ਰਹਨ ਕੌਡੀ ਪਸੂ ਨੀਚ ਇਆਨਾ।
ਅਗਾਧ ਬੋਧ ਅਪਾਰ ਕਰਤੇ, ਹੇ ਕਰਤਾ ਪੁਰਖ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਅਪਰੰਪਾਰ ਜੇ। ਤੁਹਾਡਾ ਬੋਧ ਅਥਵਾ ਤੁਹਾਡਾ ਗਿਆਨ ਜਿਹੜਾ ਅਗਾਧ ਹੈ, ਅਥਾਹ ਹੈ, ਸਾਡੀ ਸਮਝ ਤੋਂ ਪਰੇ ਹੈ, ਸੂਝ ਤੋਂ ਪਰੇ ਹੈ। ਮੋਹਿ ਨੀਚ ਕਛੂ ਨਾ ਜਾਨਾ, ਅਸੀਂ ਨੀਵਿਆਂ ਨੇ, ਅਸੀਂ ਨੀਚਾਂ ਨੇ, ਮੰਦ ਕਰਮੀਆਂ ਨੇ ਮਹਾਰਾਜ ਜੀ ਤੁਹਾਡੀ ਬਾਬਤ ਕੁਝ ਵੀ ਨਹੀਂ ਜਾਣਿਆ। ਰਤਨ ਤਿਆਗ ਸੰਗ੍ਰਹਨ ਕਉਡੀ ਪਸੂ ਨੀਚ ਇਆਨਾ। ਰਤਨ ਤਿਆਗ ਸੰਗ੍ਰਹਨ ਕਉਡੀ, ਅਸੀਂ ਤੇ ਤੁਹਾਡੇ ਰਤਨਾਂ ਵਰਗੇ ਕੀਮਤੀ ਨਾਮ ਨੂੰ ਤਿਆਗ ਕੇ, ਵਿਸਾਰ ਕੇ, ਭੁਲਾ ਕੇ, ਮਹਾਰਾਜ ਕਹਿੰਦੇ ਮਾਇਆ ਰੂਪ ਕੌਡੀਆਂ ਦਾ ਸੰਗ੍ਰਹਿਣ ਕਰਦੇ ਫਿਰਦੇ ਹਾਂ, ਇਕੱਤਰ ਕਰਦੇ ਫਿਰਦੇ ਹਾਂ। ਪਸੂ ਨੀਚ ਇਆਨਾ, ਪਸ਼ੂਆਂ ਦੇ ਤੁੱਲ ਹਾਂ ਅਸੀਂ ਪਾਤਸ਼ਾਹ ਜੀ, ਨੀਚ ਹਾਂ, ਮੰਦ ਕਰਮੀ ਹਾਂ, ਇਆਨਾ ਅਰਥਾਤ ਅਣਜਾਣ ਹਾਂ ਅਸੀਂ। ਤਿਆਗ ਚਲਤੀ ਮਹਾ ਚੰਚਲ ਦੋਖ ਕਰ ਕਰ ਜੋਰੀ। ਨਾਨਕ ਸਰਨ ਸਮਰੱਥ ਸੁਆਮੀ ਪੈਜ ਰਾਖਹੁ ਮੋਰੀ। ਤਿਆਗ ਚਲਤੀ ਮਹਾ ਚੰਚਲ ਦੋਖ ਕਰ ਕਰ ਜੋਰੀ। ਮਹਾਰਾਜ ਕਹਿੰਦੇ ਜਿਹੜੀ ਇਹ ਮਾਇਆ ਬਹੁਤ ਚੰਚਲ ਹੈ ਨਾ, ਇੱਕ ਥਾਂ ਟਿਕ ਕੇ ਨਹੀਂ ਰਹਿਣ ਵਾਲੀ। ਮਹਾਰਾਜ ਕਹਿੰਦੇ ਤਿਆਗ ਕੇ ਬੰਦੇ ਨੂੰ ਵਿਸਾਰ ਕੇ ਛੱਡ ਕੇ ਤੁਰਦੀ ਬਣਦੀ ਹੈ, ਚੱਲਦੀ ਬਣਦੀ ਹੈ। ਦੋਖ ਕਰ ਕਰ ਜੋਰੀ, ਬਹੁਤ ਦੁੱਖੜੇ ਝੱਲ ਝੱਲ ਕੇ, ਬੜੀਆਂ ਦੁਸ਼ਵਾਰੀਆਂ ਝੱਲ ਝੱਲ ਕੇ ਮਾਇਆ ਨੂੰ ਜੋੜਨਾ ਕੀਤਾ ਸੀ। ਇੱਕ ਮਿੰਟ ਦੇ ਵਿੱਚ ਹੀ ਪਰਾਈ ਹੋ ਜਾਂਦੀ ਹੈ। ਮਹਾਰਾਜ ਕਹਿੰਦੇ, ਨਾਨਕ ਸਰਨ ਸਮਰੱਥ ਸੁਆਮੀ ਪੈਜ ਰਾਖੋ ਮੋਰੀ। ਨਾਨਕ ਸਰਨ ਸਮਰੱਥ ਸੁਆਮੀ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸ਼ਰਨ ਆਇਆਂ ਨੂੰ ਸ਼ਰਨ ਦੇਣ ਦੇ ਸਮਰੱਥ, ਸ਼ਰਨ ਦੇਣ ਦੇ ਯੋਗ ਏ ਸੁਆਮੀ ਜੀ, ਮਾਲਕ ਜੀ, ਪ੍ਰਭੂ ਜੀ। ਪੈਜ ਰਾਖੋ ਮੋਰੀ, ਸਾਡੀ ਲਾਜ ਪਤ ਰੱਖਣੀ ਕਰੋ ਹੇ ਅਕਾਲ ਪੁਰਖ ਵਾਹਿਗੁਰੂ ਜੀ। ਸੋ ਅੱਗੋਂ ਅੰਤਮ ਆਪਣੇ ਛੰਤ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਜਾ ਤੇ ਵਿਛੁੜਿਆ ਤਿਨ ਆਪ ਮਿਲਾਇਆ ਰਾਮ। ਸਾਧੂ ਸੰਗ ਮੇ ਹਰ ਗੁਣ ਗਾਇਆ ਰਾਮ। ਜਾ ਤੇ ਵਿਛੁੜਿਆ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲੋਂ ਅਸੀਂ ਵਿਛੜੇ ਹੋਏ ਸੀ ਨਾ, ਤਿਨ ਆਪ ਮਿਲਾਇਆ ਰਾਮ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕਰਕੇ ਆਪ ਹੀ ਸਾਨੂੰ ਆਪਣੇ ਚਰਨਾਂ ਦੇ ਨਾਲ ਮਿਲਾਉਣਾ ਕੀਤਾ ਹੈ ਰਾਮ ਜੀ। ਕਹਿੰਦੇ, ਸਾਧੂ ਸੰਗ ਮੇ ਹਰ ਗੁਣ ਗਾਇਆ ਰਾਮ।
ਸਾਧੂ ਸੰਗ ਮੇ, ਅਰਥਾਤ ਕਿ ਸਾਧੂਆਂ ਦੀ ਸੰਗਤ ਦੇ ਸਦਕਾ, ਹਰਿ ਗੁਣ ਗਾਇਆ ਰਾਮ, ਉਸ ਹਰੀ ਜੀ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ ਰਾਮ ਜੀ। ਗੁਣ ਗਾਏ ਗੋਵਿੰਦ ਸਦਾ ਨੀਕੇ, ਕਲਿਆਣ ਮੈ ਪ੍ਰਗਟ ਭਏ। ਸੇਜਾ ਸੁਹਾਵੀ ਸੰਗ ਪ੍ਰਭ ਕੈ, ਆਪਣੇ ਪ੍ਰਭ ਕਰ ਲਏ। ਗੁਣ ਗਾਏ ਗੋਵਿੰਦ ਸਦਾ ਨੀਕੇ, ਅਸੀਂ ਸਦਾ ਹੀ ਮਹਾਰਾਜ ਕਹਿੰਦੇ ਉਸ ਗੋਵਿੰਦ ਅਰਥਾਤ ਸ੍ਰਿਸ਼ਟੀ ਦੇ ਰਾਜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨੀਕੇ ਅਰਥਾਤ ਨਿਕਤ ਭਾਵ ਸਾਫ਼ ਸਵੱਛ ਬਹੁਤ ਸੋਹਣੇ ਗੁਣਾਂ ਨੂੰ ਗਾਉਣਾ ਕਰਦੇ ਹਾਂ। ਔਰ ਮਹਾਰਾਜ ਕਹਿੰਦੇ ਕਲਿਆਣ ਮੈ ਪ੍ਰਗਟ ਭਏ, ਤੇ ਕਲਿਆਣ ਸਰੂਪੀ ਅਕਾਲ ਪੁਰਖ ਵਾਹਿਗੁਰੂ ਜੀ ਪ੍ਰਗਟ ਹੋਏ ਸਾਡੇ ਹਿਰਦੇ ਘਰ ਦੇ ਵਿੱਚ। ਕਹਿੰਦੇ ਸੇਜਾ ਸੁਹਾਵੀ ਸੰਗ ਪ੍ਰਭ ਕੈ, ਆਪਣੇ ਪ੍ਰਭ ਕਰ ਲਏ। ਸੇਜਾ ਸੁਹਾਵੀ ਸੰਗ ਪ੍ਰਭ ਕੈ, ਤੇ ਹੁਣ ਸਾਡੀ ਹਿਰਦੇ ਰੂਪੀ ਸੇਜ ਬਹੁਤ ਸੋਹਣੀ ਲੱਗਣ ਲੱਗ ਪਈ, ਬੜੀ ਫੱਬ ਗਈ ਪ੍ਰਭੂ ਜੀ ਦਾ ਸੰਗ ਮਾਣ ਕੇ। ਮਹਾਰਾਜ ਕਹਿੰਦੇ ਆਪਣੇ ਪ੍ਰਭ ਕਰ ਲਏ, ਤੇ ਪ੍ਰਭੂ ਜੀ ਨੇ ਸਾਨੂੰ ਭੋਗ ਕੇ ਸਾਨੂੰ ਆਪਣੇ ਬਣਾਉਣਾ ਕੀਤਾ ਹੈ। ਕਹਿੰਦੇ ਛੋਡ ਚਿੰਤ ਅਚਿੰਤ ਹੋਏ, ਬਹੁੜ ਦੂਖ ਨਾ ਪਾਇਆ। ਨਾਨਕ ਦਰਸ਼ਨ ਪੇਖ ਜੀਵੇ, ਗੋਬਿੰਦ ਗੁਣ ਨਿਧ ਗਾਇਆ। ਛੋਡ ਚਿੰਤ ਅਚਿੰਤ ਹੋਏ, ਤੇ ਹੁਣ ਅਸੀਂ ਸਾਰੀਆਂ ਚਿੰਤਾਵਾਂ ਨੂੰ, ਝੋਰਿਆਂ ਨੂੰ, ਫਿਕਰਿਆਂ ਨੂੰ, ਤੋਖਲਿਆਂ ਨੂੰ ਛੱਡ ਕੇ ਅਚਿੰਤ ਹੋ ਗਏ, ਨਿਫਿਕਰੇ ਹੋ ਗਏ, ਬੇਪਰਵਾਹ ਹੋ ਗਏ। ਬਹੁੜ ਦੂਖ ਨਾ ਪਾਇਆ। ਤੇ ਫਿਰ ਦੁਬਾਰਾ ਮਹਾਰਾਜ ਕਹਿੰਦੇ ਅਸੀਂ ਦੁੱਖ ਪਾਉਣਾ ਨਹੀਂ ਕੀਤਾ। ਜਦੋਂ ਇੱਕ ਵਾਰੀ ਪਾਤਸ਼ਾਹ ਦੇ ਦਰ ਤੋਂ ਕਿਰਪਾ ਹੋਈ, ਅਸੀਂ ਨਿਸ਼ਚਿੰਤ ਹੋਏ ਤਾਂ ਕਹਿੰਦੇ ਨਾਨਕ ਦਰਸ਼ਨ ਪੇਖ ਜੀਵੇ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੁਣ ਤਾਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਪਿਆਰੇ ਦਾ ਦਰਸ਼ਨ ਦੇਖ ਦੇਖ ਕੇ ਜਿਉਂਦੇ ਹਾਂ। ਕਿਹਦਾ? ਕਹਿੰਦਾ ਗੋਬਿੰਦ ਗੁਣ ਨਿਧ ਗਾਇਆ। ਉਹ ਜਿਹੜਾ ਗੋਬਿੰਦ ਸ੍ਰਿਸ਼ਟੀ ਦਾ ਰਾਜਾ ਹੈ ਨਾ, ਗੁਣ ਨਿਧ ਗੁਣਾਂ ਦਾ ਖਜ਼ਾਨਾ, ਉਸੇ ਨੂੰ ਅਸੀਂ ਗਾਉਣਾ ਕੀਤਾ ਹੈ। ਕਹਿੰਦੇ ਛੋਡ ਚਿੰਤ ਅਚਿੰਤ ਹੋਏ, ਬਹੁੜ ਦੂਖ ਨਾ ਪਾਇਆ। ਨਾਨਕ ਦਰਸ਼ਨ ਪੇਖ ਜੀਵੇ, ਗੋਬਿੰਦ ਗੁਣ ਨਿਧ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।